ਕਾਸ਼ ਤੇਰੀ ਅੱਖ ਦਾ ਉਹ ਚਸ਼ਮਾ ਜਿਹਾ ਬਣ ਜਾਂ, ਮੇਰੇ ਬਿਨ ਦੁਨੀਆ ਜਿਹੀ ਲੱਗੇ ਅਧੂਰੀ। ਕਾਸ਼ ਤੇਰੀ ਅੱਖ ਦਾ ਉਹ ਚਸ਼ਮਾ ਜਿਹਾ ਬਣ ਜਾਂ, ਮੇਰੇ ਬਿਨ ਦੁਨੀਆ ਜਿਹੀ ਲੱਗੇ ਅਧੂਰੀ। ਉਂਝ ਤਾਂ ਦਿਸੇ ਤੈਨੂੰ ਧੁੰਦਲਾ ਚੁਫੇਰਾ, ਮੇਰੇ ਵਿੱਚੋਂ ਦੇਖ ਹੋਵੇ ਹਰ ਰੀਝ ਪੂਰੀ। ਖੁਦ ਨਾਲੋਂ ਜ਼ਿਆਦਾ ਮੇਰਾ ਰੱਖਦੀ ਧਿਆਨ, ਖੁਦ ਨਾਲੋਂ ਜ਼ਿਆਦਾ ਮੇਰਾ ਰੱਖਦੀ ਧਿਆਨ, ਹੋ ਜਾਂ ਅੱਖੋਂ ਓਹਲੇ ਨਿਕਲ ਜਾਏ ਜਾਨ। ਸੌਣ ਤੋਂ ਪਹਿਲਾਂ ਮੈਨੂੰ ਰੱਖ ਕੇ ਸਰ੍ਹਾਣੇ, ਉੱਠਣ ਤੋਂ ਬਾਅਦ ਪਹਿਲਾਂ ਕਰੇ ਮੈਨੂੰ ਯਾਦ। ਸਾਫ਼ ਜਿਹਾ ਕਰ ਮੈਨੂੰ ਫੂਕ ਜਿਹੀ ਮਾਰ, ਨੱਕ ਤੇ ਬਿਠਾ ਲੈ ਬੁੱਕਲ ਜਿਹੀ ਮਾਰ। ਕਿਸੇ ਦਾ ਸੱਜਣ ਦੂਰ ਹੋਇਆ, ਕਿਸੇ ਦਾ ਸੱਜਣ ਦੂਰ ਹੋਇਆ, ਕੋਈ ਬਿਨ ਸੱਜਣਾਂ ਤੋਂ ਚੂਰ ਹੋਇਆ। ਕਿਸੇ ਨੂੰ ਮਿਲਿਆ ਧੋਖਾ, ਕਿਸੇ ਨੂੰ ਮਿਲਿਆ ਧੋਖਾ, ਤੇ ਕੋਈ ਨਾਲ ਹਾਲਾਤਾਂ ਮਜਬੂਰ ਹੋਇਆ। ਇਹ ਦੁਨੀਆ ਭਰੀ ਜਜ਼ਬਾਤਾਂ ਦੀ, ਇਹ ਦੁਨੀਆ ਭਰੀ ਜਜ਼ਬਾਤਾਂ ਦੀ, ਕੋਈ ਲਿਖ ਸਤਰਾਂ ਮਸ਼ਹੂਰ ਹੋਇਆ। ਇਹ ਇਸ਼ਕ ਬਿਮਾਰੀ ਭੈੜੀ ਐ, ਇਹ ਇਸ਼ਕ ਬਿਮਾਰੀ ਭੈੜੀ ਐ, ਜਿਹਨੂੰ ਲੱਗੀ ਖਤਮ ਜ਼ਰੂਰ ਹੋਇਆ। ਉਹਦੀ ਯਾਦ ਸੋਹਣੇ ਖ਼ੁਆਬ ਜਿਹੀ ਏ, ਧੁਨ ਛਿੜੀ ਮਿੱਠੀ ਰਬਾਬ ਜਿਹੀ ਏ। ਉਹਦੀ ਯਾਦ ਸੋਹਣੇ ਖ਼ੁਆਬ ਜਿਹੀ ਏ, ਧੁਨ ਛਿੜੀ ਮਿੱਠੀ ਰਬਾਬ ਜਿਹੀ ਏ। ਬੰਦ ਅੱਖਾਂ ਸਰੂਰ ਜਿਹਾ ਹੋਈ ਜਾਂਦਾ, ਬਿਨ ਪੀਤਿਆਂ ਚੜ੍ਹੀ ਸ਼ਰਾਬ ਜਿਹੀ ਏ। ਉਹਦੀ ਯਾਦ ਸੋਹਣੇ ਖ਼ੁਆਬ ਜਿਹੀ ਏ। ਪਹਿਲੇ ਮੀਂਹ ਚੋਂ ਜਿਉਂ ਮਿੱਟੀ ਦੀ ਮਹਿਕ ਆਏ, ਪਹਿਲੇ ਮੀਂਹ ਚੋਂ ਜਿਉਂ ਮਿੱਟੀ ਦੀ ਮਹਿਕ ਆਏ, ਕੁਦਰਤ ਖਿੜ ਜਾਏ, ਪਰਿੰਦੇ ਚਹਿਕ ਜਾਏ, ਐਨਾ ਸਕੂਨ ਮਿਲੇ ਕੋਈ ਵੀ ਬਹਿਕ ਜਾਏ। ਇਉਂ ਫੁੱਲਾਂ ਚੋਂ ਫੁੱਲ ਗੁਲਾਬ ਜਿਹੀ ਐ, ਉਹਦੀ ਯਾਦ ਸੋਹਣੇ ਖ਼ੁਆਬ ਜਿਹੀ ਐ। ਬੀਤੇ ਪਲਾਂ ਨੂੰ ਕਲਮ ਨਾਲ ਕੈਦ ਕੀਤਾ, ਬੀਤੇ ਪਲਾਂ ਨੂੰ ਕਲਮ ਨਾਲ ਕੈਦ ਕੀਤਾ, ਸੋਹਣੇ ਨੂੰ ਸੋਹਣਾ ਕਰਕੇ ਲਿਖ ਦਿੱਤਾ। ਵਿੱਚ ਸਮੁੰਦਰ ਮਿਲੀ ਉਹ ਆਬ ਜਿਹੀ ਐ, ਖਾਲੀ ਪੰਨਿਆਂ ਤੋਂ ਬਣੀ ਕਿਤਾਬ ਜਿਹੀ ਐ, ਉਹਦੀ ਯਾਦ ਸੋਹਣੇ ਖ਼ੁਆਬ ਜਿਹੀ ਐ। ਹਾਂ, ਮੁਹੱਬਤ ਕੀਤੀ ਐ, ਪਰ ਮੈਂ ਕੋਈ ਪਾਪ ਨਹੀਂ ਕੀਤਾ।
ਹਾਂ, ਮੁਹੱਬਤ ਕੀਤੀ ਐ, ਮੈਂ ਕੋਈ ਪਾਪ ਨਹੀਂ ਕੀਤਾ, ਪਰ ਇਹ ਸਭ ਮੈਂ ਆਪ ਨਹੀਂ ਕੀਤਾ, ਮੈਂ ਕੋਈ ਪਾਪ ਨਹੀਂ ਕੀਤਾ। ਦਿਲ ਤੋਂ ਕਿਸੇ ਨੂੰ ਚਾਹਿਆ ਮੈਂ, ਰੱਬ ਦੇ ਵਾਂਗੂ ਧਿਆਇਆ ਮੈਂ। ਦਿਲ ਤੋਂ ਕਿਸੇ ਨੂੰ ਚਾਹਿਆ ਮੈਂ, ਰੱਬ ਦੇ ਵਾਂਗੂ ਧਿਆਇਆ ਮੈਂ। ਅੱਖਾਂ ਬੰਦ ਕਰ ਜਾਪ ਵੀ ਕੀਤਾ। ਹਾਂ, ਮੁਹੱਬਤ ਕੀਤੀ ਹੈ, ਪਰ ਮੈਂ ਕੋਈ ਪਾਪ ਨਹੀਂ ਕੀਤਾ। ਇਸ਼ਕ ਤੇਰਾ ਇਹ ਮੰਗਦੀ ਐ, ਇਸ਼ਕ ਤੇਰਾ ਇਹ ਮੰਗਦੀ ਐ, ਰੂਹ ਮੇਰੀ ਪਈ ਕੰਬਦੀ ਐ, ਲੱਗੇ ਕਿਸੇ ਨੂੰ ਸ਼ਰਾਪ ਦਿੱਤਾ। ਹਾਂ, ਮੁਹੱਬਤ ਕੀਤੀ ਹੈ, ਪਰ ਮੈਂ ਕੋਈ ਪਾਪ ਨਹੀਂ ਕੀਤਾ। ਸੋਚੀ ਖਿਆਲੀ ਆਸ ਜਗਾ ਲਈ, ਸੋਚੀ ਖਿਆਲੀ ਆਸ ਜਗਾ ਲਈ, ਨਾਲ ਪ੍ਰੀਤ ਵੀ ਗੂੜ੍ਹੀ ਪਾ ਲਈ, ਛੱਡਦਾ ਨਹੀਂ ਇਹ ਵਚਨ ਦਿੱਤਾ। ਹਾਂ, ਮੁਹੱਬਤ ਕੀਤੀ ਹੈ, ਪਰ ਮੈਂ ਕੋਈ ਪਾਪ ਨਹੀਂ ਕੀਤਾ। ਤੇਰੇ ਨਾਲ ਨਾ ਬੋਲਾਂ ਮੈਂ, ਤੇਰੇ ਨਾਲ ਨਾ ਬੋਲਾਂ ਮੈਂ, ਆਪਣੇ ਨਾਲ ਨਾ ਬੋਲਾਂ ਮੈਂ। ਭੇਦ ਬੜੇ ਇਸ ਦਿਲ ਅੰਦਰ, ਕਿਸੇ ਨਾਲ ਨਾ ਖੋਲ੍ਹਾਂ ਮੈਂ। ਉਂਝ ਤਾਂ ਬਹੁਤਾ ਭਾਰ ਨਹੀਂ ਹੁੰਦਾ, ਉਂਝ ਤਾਂ ਬਹੁਤਾ ਭਾਰ ਨਹੀਂ ਹੁੰਦਾ, ਪਲ ਪਲ ਨੂੰ ਕਿੰਜ ਤੋਲਾਂ ਮੈਂ। ਕਦੇ ਕਦੇ ਪਰਦਾ ਰੱਖਦਾ, ਕਦੇ ਕਦੇ ਭਾਵੇਂ ਪਰਦਾ ਰੱਖਦਾ, ਰੱਖਦਾ ਨਹੀਂ ਉਂਝ ਓਹਲਾ ਮੈਂ। ਪਹਿਲੀ ਨਜ਼ਰ ਵਾਲਾ ਉਹਦੇ ਨਾਲ ਪਿਆਰ ਹੋ ਗਿਆ, ਪਹਿਲੀ ਨਜ਼ਰ ਵਾਲਾ ਉਹਦੇ ਨਾਲ ਪਿਆਰ ਹੋ ਗਿਆ, ਉਹਨੂੰ ਦੇਖ ਮੇਰਾ ਦਿਲ ਬੇਕਰਾਰ ਹੋ ਗਿਆ। ਫੇਰ ਕੀ ਹੋਣਾ ਸੀ, ਮੈਂ ਵੀ ਖੁਆਬਾਂ ਵਾਲੇ ਘੋੜੇ 'ਤੇ ਸਵਾਰ ਹੋ ਗਿਆ, ਉਹਨੂੰ ਲੈ ਕੇ ਉਸੇ ਘੋੜੇ 'ਤੇ ਫਰਾਰ ਹੋ ਗਿਆ। ਧੰਨਵਾਦ ਜੀ।